ਜਿਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤਿਹਾ ਹਉ ਕਰੀ ਵਖਿਆਨ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛੋਤਾਏ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛੋਤਾਏ। ਹਉ ਹਰ ਕੈ ਸਦ ਬਲਿਹਾਰਣੈ, ਜਿਸ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਇ। ਮਹੱਲਾ ਤੀਜਾ। ਆਪੇ ਸੇਵਾ ਲਾਇ ਮੈਂ ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਰਜ ਸਿਰਜ ਤੁਧ ਆਪੇ ਸਿਸ਼ਟ ਸਿਰਜੀ ਆਇਆ ਆਪੇ ਫਨ ਗੋਈ। ਸਭ ਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਸਭ ਆਖੋ ਧੰਨ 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 ਗੁਰ ਸੋਈ। ਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸਬਾਇਮਾਨ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਵੱਡੇ ਭਾਗਾਂ ਕਰਕੇ ਸਾਧ ਸੰਗਤ ਦੀਆਂ ਪਾਵਨ ਘੜੀਆਂ ਸਾਨੂੰ ਪ੍ਰਾਪਤ ਹੋਈਆਂ ਹਨ। ਸੋਰਠ ਰਾਗ ਦੀ ਵਾਰ ਵਿੱਚੋਂ ਆਇਆ ਅੱਜ ਦਾ ਮੁੱਖ ਵਾਕ ਆਪ ਜੀ ਨੇ ਸਰਵਣ ਕੀਤਾ ਹੈ। ਸ਼ਲੋਕ ਦੇ ਰਾਹੀਂ ਤੀਜੇ ਪਾਤਸ਼ਾਹ ਮਨ ਨੂੰ ਆਧਾਰ ਬਣਾ ਕੇ ਗੱਲ ਕਹਿ ਰਹੇ ਹਨ। ਏ ਮਨ ਹਰ ਜੀ ਧਿਆਏ ਤੂੰ, ਏ ਮਨ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਗੁਰਬਾਣੀ ਵਿੱਚ ਮਨ ਨੂੰ ਸੰਬੋਧਨ ਹੋ ਕੇ ਬੜੀ ਵਾਰੀ ਪ੍ਰੇਰਿਤ ਕੀਤਾ ਗਿਆ ਕਿ ਮਨਾਂ ਤੂੰ ਰੱਬ ਦਾ ਚਿੰਤਨ ਕਰ। ਤੀਜੇ ਪਾਤਸ਼ਾਹ ਨੇ ਮਨ ਵਾਸਤੇ ਇਹੋ ਜਿਹੇ ਵਿਸ਼ੇਸ਼ ਸ਼ਬਦ ਵਰਤੇ ਹਨ। ਸਾਹਿਬ ਕਹਿੰਦੇ ਹਨ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਇੱਥੇ ਦੋ ਸ਼ਬਦ ਵਰਤੇ ਨੇ ਜੀ, ਏ ਮਨ ਹਰ ਜੀ ਧਿਆਏ ਤੂੰ। ਅਗਲੇ ਸ਼ਬਦ ਧਿਆਨ ਮੰਗਦੇ ਨੇ, ਜਿਵੇਂ ਪੰਜਵਾਂ ਪੰਜਵੇਂ ਪਾਤਸ਼ਾਹ ਨੇ ਆਖਿਆ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇੱਥੇ ਸਤਿਗੁਰੂ ਕਹਿੰਦੇ ਨੇ ਇੱਕ ਮਨ ਇੱਕ ਚਿੱਤ ਭਾਏ, ਭਾਏ ਦਾ ਅਰਥ ਹੈ ਪ੍ਰੇਮ ਨਾਲ, ਵੀ ਰੱਬ ਦਾ ਨਾਮ ਤੂੰ ਜਪਣਾ ਹੈ ਪਿਆਰ ਨਾਲ ਤੇ ਇਕਾਗਰ ਚਿੱਤ ਹੋ ਕੇ ਇਹ ਸਿਮਰਨ ਕਰਿਆ ਕਰ। ਸਿਮਰਨ ਹੀ ਤੇਰੀ ਜ਼ਿੰਦਗੀ ਦਾ ਸਾਰ ਹੈ, ਸਿਮਰਨ ਨੇ ਹੀ ਤੈਨੂੰ ਸਾਰਾ ਕੁਝ ਦੇਣਾ ਹੈ, ਸਿਮਰਨ ਦੇ ਨਾਲ ਹੀ ਤੇਰੀ ਜ਼ਿੰਦਗੀ ਦਾ ਉਧਾਰ ਹੈ। ਸਿਮਰਨ ਤੋਂ ਬਿਨਾਂ ਤੈਨੂੰ ਕੋਈ ਪ੍ਰਾਪਤੀ ਨਹੀਂ। ਸਿਮਰਨ ਕਰੇਗਾ ਤੇ ਸੇਵਾ ਤੇ ਸਿਮਰਨ ਦੇ ਨਾਲ ਰੱਬ ਦੇ ਨਾਲ ਨੇੜਤਾ ਬਣ ਜਾਏਗੀ। ਹੁਣ ਅਸੀਂ ਜੋ ਕਰਨੇ, ਅਸੀਂ ਕਹਿੰਦੇ ਸਾਨੂੰ ਧਨ ਚਾਹੀਦਾ ਹੈ, ਸੁੱਖ ਚਾਹੀਦੇ ਨੇ, ਪਰਿਵਾਰ ਵਿੱਚ ਖੁਸ਼ੀਆਂ ਚਾਹੀਦੀਆਂ ਨੇ। ਬਾਬਾ ਕਹਿੰਦਾ ਉਹ ਪਰਮੇਸ਼ਰ ਸਦਾ ਦਿੰਦਾ ਹੈ। ਜਿਹਦੇ ਤੋਂ ਅਸੀਂ ਲਿਆ, ਮੰਨ ਲਓ ਮਾਪਿਆਂ ਨੇ ਬੱਚਿਆਂ ਨੂੰ ਦਿੱਤਾ ਨਾ, ਉਹ ਵੀ ਮਿਹਣਾ ਮਾਰਦੇ ਨੇ ਵੀ ਤੁਹਾਡੇ ਲਈ ਇੰਨਾ ਕੁਝ ਬਣਾਇਆ ਹੈ। ਨਾ ਦੇਣ ਤੇ ਬੱਚੇ ਮਿਹਣਾ ਮਾਰ ਦੇਣ ਕਿ ਸਾਨੂੰ ਬਾਪੂ ਦਿੱਤਾ ਕੀ, ਸਾਡੇ ਲਈ ਬਣਾਇਆ ਕੀ। ਸਾਹਿਬ ਕਹਿਣ ਲੱਗੇ ਚੇਤੇ ਰੱਖੀ, ਪ੍ਰਮਾਤਮਾ ਦੀ ਇਹ ਵਡਿਆਈ ਹੈ, ਪ੍ਰਮਾਤਮਾ ਦੀ ਇਹ ਅਚਰਜਤਾ ਹੈ, ਪ੍ਰਮਾਤਮਾ ਦਾ ਇਹ ਗੁਣ ਹੈ, ਹਰ ਕੀਆਂ ਸਦਾ ਸਦਾ ਵਡਿਆਈਆਂ।
ਦੇ ਨਾ ਪਛੋਤਾਏ, ਉਹ ਦੇ ਦਿੰਦਾ ਹੈ ਪਰ ਪਛਤਾਵਾ ਨਹੀਂ ਕਰਦਾ। ਅਸੀਂ ਕਿਸੇ ਨੂੰ ਥੋੜ੍ਹਾ ਬਹੁਤਾ ਧਨ ਉਧਾਰ ਦੇ ਲਈਏ, ਪਛੋਤਾਵਾ ਕਰਨੇ ਆ ਵੀ ਪਤਾ ਨਹੀਂ ਵਾਪਸ ਕਰੇਗਾ ਕਿ ਨਹੀਂ ਕਰੇਗਾ, ਪਤਾ ਨਹੀਂ ਮੇਰਾ ਧਨ ਡੁੱਬ ਨਾ ਜਾਏ, ਪਰ ਉਹ ਸਦਾ ਦਿੰਦਾ ਹੈ। ਜਿਹਨੂੰ ਦਿੱਤਾ ਸੀ ਆਪਾਂ ਹਿਸਾਬ ਵੀ ਕਰ ਲਿਆ, ਛੇ ਮਹੀਨਿਆਂ ਬਾਅਦ ਵੀ ਇੰਨੇ ਪੈਸੇ ਦਿੱਤੇ ਹੀ ਨਹੀਂ, ਵਿਆਜ ਬਣ ਗਈ, ਇੰਨਾ ਸਮਾਂ ਹੋ ਗਿਆ, ਹੁਣ ਵਾਪਸ ਵੀ ਕਰ। ਸਤਿਗੁਰ ਆਖਿਆ ਉਹ ਤੇ ਰੋਜ਼ ਦਿੰਦਾ ਹੈ, ਹਰ ਸਮੇਂ ਦਿੰਦਾ ਹੈ, ਤੇਰੇ ਮਰਦੇ ਦਮ ਤੱਕ ਦੇਵੇਗਾ, ਪਰ ਕਦੇ ਤੇਥੋਂ ਹਿਸਾਬ ਨਹੀਂ ਮੰਗਦਾ, ਦਿੰਦਾ ਰਹੈ ਨਾ ਚੁੱਕੈ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਹ ਦਿੰਦਾ ਹੈ ਪਰ ਪਛਤਾਵਾ ਨਹੀਂ ਕਰਦਾ। ਇਸ ਕਰਕੇ ਸਾਹਿਬਾਂ ਆਖਿਆ ਉਹਦਾ ਨਾਮ ਜਪਿਆ ਕਰ ਹਰੀ ਵਿੱਚ ਇਹ ਸਦਾ ਲਈ ਗੁਣ ਹੈ ਕਿ ਦਾਤ ਬਖਸ਼ ਕੇ ਉਹ ਪਛਤਾਂਦਾ ਨਹੀਂ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਇ। ਮੈਂ ਉਸ ਹਰੀ ਤੋਂ ਸਦਾ ਕੁਰਬਾਨ ਜਾਂਦਾ ਹਾਂ ਜਿਸ ਦੀ ਸੇਵਾ ਕੀਤਿਆਂ ਸਦੀਵੀ ਸੁਖ ਮਿਲਦਾ ਹੈ, ਜਿਸ ਦੀ ਸੇਵਾ ਕੀਤਿਆਂ ਪਰਮੇਸ਼ਰ ਪਰਪੱਕ ਸੁਖ ਬਖਸ਼ਿਸ਼ ਕਰ ਦਿੰਦਾ ਹੈ। ਤੇ ਆਪਾਂ ਰੋਜ਼ ਜਦੋਂ ਆਸਾ ਜੀ ਕੀ ਵਾਰ ਆਰੰਭ ਹੁੰਦੀ ਨਾ, ਉਦੋਂ ਸੁਣਨੇ ਆ ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਸੌ ਵਾਰੀ ਹਰ ਵਕਤ ਸਮੇਂ ਬਲਿਹਾਰ ਜਾਣਾ ਹੈ। ਕਿਉਂ? ਕਿਉਂਕਿ ਉਹਦੇ ਵਿੱਚ ਬੜਾ ਵੱਡਾ ਗੁਣ ਹੈ। ਸੱਜਣ ਠੱਗ ਵਰਗੇ ਪਾਪੀ, ਭੂਮੀਆਂ ਚੋਰ ਵਰਗੇ, ਗਣਕਾ ਵਰਗੀ ਪਾਪਣ, ਉਹਦੇ ਨਾਮ ਨਾਲ ਭਗਤ ਬਣ ਗਏ, ਜ਼ਿੰਦਗੀ ਸੁਧਰ ਗਈ। ਸਤਿਗੁਰਾਂ ਆਖਿਆ ਛਿੰਨ ਲਾਂਦਾ ਜ਼ਿੰਦਗੀ ਤਬਦੀਲ ਕਰਨ ਵਿੱਚ। ਗਣਕਾ ਨੂੰ ਸਾਧੂ ਹੀ ਮਿਲਾਇਆ ਨਾ ਬਸ, ਵਾਲਮੀਕੀ ਰਿਸ਼ੀ ਨੂੰ ਸਾਧੂ ਹੀ ਮਿਲਾਏ ਨਾ, ਇੱਕੋ ਸਮੇਂ ਜ਼ਿੰਦਗੀ ਤਬਦੀਲ। ਆਪਾਂ ਸਾਰੀ ਉਮਰ ਗੁਰਦੁਆਰੇ ਆਏ ਤੇ ਮੈਂ ਬੜੀ ਵਾਰੀ ਸੰਤ ਸਿੰਘ ਮਸ਼ਕੀਨ, ਗਿਆਨੀ ਸੰਤ ਸਿੰਘ ਮਸ਼ਕੀਨ, ਉਹਨਾਂ ਦੇ ਬੋਲ ਸੁਣਾਉਂਦਾ। ਉਹ ਕਹਿੰਦੇ ਵੀ ਅਸੀਂ ਕਥਾ ਕਰਨ ਜਾ ਰਹੇ ਸੀ, ਦੋ ਬਜ਼ੁਰਗ ਲੜ ਰਹੇ ਨੇ। ਆਪਾਂ ਨਿਤਨੇਮ ਚੋਂ ਕੀ ਸਿੱਖਿਆ, ਆਪਾਂ ਕੀ ਲਿਆ ਗੁਰੂ ਘਰ ਚੋਂ? ਹੁਣ ਕੀਰਤਨ ਹੋ ਰਿਹਾ ਸੀ, ਉਹ ਝਗੜਾ ਕਰ ਰਹੇ ਸਨ, ਰਾਗੀਆਂ ਨੇ ਕੁਝ ਨਹੀਂ ਕਿਹਾ ਕਿਉਂਕਿ ਸਾਜ਼ਾਂ ਵਿੱਚ ਰੌਲਾ ਸਮਾ ਜਾਂਦਾ ਹੈ। ਜਦੋਂ ਬਜ਼ੁਰਗ ਬਾਪੂ ਸ- ਗਿਆਨੀ ਸੰਤ ਸਿੰਘ ਮਸ਼ਕੀਨ ਆਏ, ਕਿਤੇ ਮੱਥਾ ਟੇਕਿਆ, ਕੀਰਤਨ ਵਾਲਿਆਂ ਸਮਾਪਤੀ ਕਰ ਦਿੱਤੀ ਤੇ ਮੈਂ ਸਟੇਜ 'ਤੇ ਨਹੀਂ ਗਿਆ, ਉਹਨਾਂ ਬਜ਼ੁਰਗਾਂ ਕੋਲ ਚਲਾ ਗਿਆ।
ਉਹਨਾਂ ਨੂੰ ਪੁੱਛਿਆ ਵੀ ਝਗੜਾ ਕਿਸ ਗੱਲ ਦਾ ਹੈ? ਇੱਕ ਬਜ਼ੁਰਗ ਦੂਜੇ ਨੂੰ ਉਠਾ ਰਿਹਾ ਸੀ, ਥੰਮ ਨਾਲ ਬੈਠੇ ਬਜ਼ੁਰਗ ਨੂੰ। ਉਹਨੇ ਆਖਿਆ ਵੀ ਉੱਠ, ਇੱਥੇ ਮੈਂ ਬਹਿਣਾ। ਤੇ ਗਿਆਨੀ ਜੀ ਕਹਿੰਦੇ ਮੈਂ ਪੁੱਛਿਆ ਇਹਨੂੰ ਕਿਉਂ ਉਠਾਉਂਦਾ? ਕਹਿੰਦਾ ਸੱਤਰ ਸਾਲ ਹੋ ਗਏ ਨੇ, ਮੇਰੀ ਉਮਰ ਸੱਤਰ ਸਾਲ ਹੋ ਗਈ, ਮਾਫ਼ ਕਰਨਾ ਅੱਸੀ ਸਾਲ ਦੀ ਉਮਰ ਹੋ ਗਈ, ਸੱਤਰ ਸਾਲ ਹੋ ਗਏ ਨੇ ਮੈਨੂੰ ਇਸ ਥੰਮ ਦੇ ਨਾਲ ਬਹਿੰਦਿਆਂ, ਤੇ ਅੱਜ ਇਹ ਨਵਾਂ ਆਇਆ, ਤੁਸੀਂ ਆਏ ਹੋ ਕਥਾ ਕਰਨ, ਇਹ ਨਵਾਂ ਆ ਗਿਆ ਤੇ ਮੇਰੀ ਥਾਂ ਮੱਲ ਕੇ ਬਹਿ ਗਿਆ। ਆਪਾਂ ਗੁਰਦੁਆਰੇ ਵੀ ਥਾਂ ਮੱਲਣ ਆਉਂਦੇ ਹਾਂ। ਤੇ ਇਹ ਅਸਲੀਅਤ ਹੈ ਵੀ ਕਈਆਂ ਦਾ ਪੱਕਾ ਰੂਟੀਨ ਹੁੰਦਾ ਵੀ ਇੱਥੇ ਹੀ ਬਹਿਣਾ, ਉਹ ਥਾਂ ਛੱਡਣੀ ਨਹੀਂ ਵੀ ਦੂਜਾ ਨਾ ਬਹੇ। ਕਹਿਣ ਲੱਗੇ ਅਸੀਂ ਬੜੇ ਹੈਰਾਨ ਹੋਏ, ਬਾਪੂ ਬਸ ਥਾਂ ਹੀ ਮੱਲੇ ਸੱਤਰ ਸਾਲਾਂ 'ਚ, ਅੱਸੀ ਸਾਲਾਂ ਦੀ ਉਮਰ ਹੋ ਗਈ, ਦਸ ਸਾਲਾਂ ਦਾ ਕਹਿੰਦਾ ਮੈਂ ਆਉਣਾ ਸ਼ੁਰੂ ਕੀਤਾ, ਆਪਣੇ ਬਾਪੂ ਦੀ ਉਂਗਲ ਫੜ ਕੇ ਮੈਂ ਆਉਂਦਾ ਸਾਂ, ਰੂਟੀਨ ਵਿੱਚ ਆਉਂਦਾ, ਹੁਣ ਵੀ ਆਉਂਦਾ, ਕਹਿੰਦਾ ਅੱਗੋਂ ਵੀ ਆਵਾਂਗਾ। ਤੇ ਮਹਾਰਾਜ ਸੰਤ ਸਿੰਘ ਜੀ ਕਹਿਣ ਲੱਗੇ ਵੀ ਤੂੰ ਸਿੱਖਿਆ ਕੀ, ਤੈਨੂੰ ਮਿਲਿਆ ਕੀ ਗੁਰੂ ਤੋਂ? ਵੀ ਦਵੈਤ ਤੇ ਤੇਰੇ ਜੇ ਨਵਾਂ ਆਇਆ, ਕਥਾ ਹੋ ਰਹੀ, ਸਮਾਗਮ ਚੱਲ ਰਿਹਾ, ਕੀਰਤਨ ਹੋ ਰਿਹਾ, ਜਿੱਥੇ ਬਹਿ ਗਿਆ ਤੇ ਨੁਕਸਾਨ ਕੀ ਨਹੀਂ। ਕਹਿੰਦਾ ਅੱਜ ਬਹੇਗਾ, ਕੱਲ੍ਹ ਫਿਰ ਨਹੀਂ ਇਹਨੇ ਮੈਨੂੰ ਥਾਂ ਦੇਣੀ, ਵੀ ਮੈਂ ਤੇ ਆਪਣੀ ਥਾਂ 'ਤੇ ਬਹਿਣਾ। ਕਹਿਣ ਲੱਗੇ ਅਸੀਂ ਦੂਜੇ ਨੂੰ ਹੱਥ ਜੋੜੇ ਵੀ ਤੂੰ ਹੀ ਮੰਨ ਜਾ, ਮੈਥੋਂ ਕਥਾ ਨਹੀਂ ਹੋਣੀ ਤੁਹਾਡੇ ਝਗੜੇ 'ਚ। ਗੱਲਾਂ ਕਰਦਿਆਂ ਕਥਾ ਨਹੀਂ ਹੁੰਦੀ। ਕਈ ਵਾਰੀ ਕਈ ਪ੍ਰੇਮੀ ਗੁੱਸਾ ਕਰਦੇ ਨੇ ਵੀ ਸਪੀਕਰ 'ਚ ਹੀ ਬੋਲ ਦਿੰਦੇ ਨੇ, ਗੱਲਾਂ ਨਾ ਕਰੋ। ਕੀਰਤਨ ਵਿੱਚ ਗੱਲਬਾਤ ਹੋ ਜਾਂਦੀ, ਪਰ ਗੁਰੂ ਨੇ ਤੇ ਇਹ ਗੱਲ ਆਖੀ ਮੈਂ ਉਹਨੂੰ ਸਿੱਖ ਹੀ ਨਹੀਂ ਮੰਨਦਾ। ਹਰ ਜਸ ਕਰਤੇ ਬਾਤ ਚਲਾਵੈ, ਗੋਬਿੰਦ ਸਿੰਘ ਵੈ ਸਿੱਖ ਨਾ ਭਾਵੈ। ਮੈਨੂੰ ਉਹ ਸਿੱਖ ਚੰਗਾ ਨਹੀਂ ਲੱਗਦਾ ਜਿਹੜਾ ਗੁਰਬਾਣੀ ਦਾ ਕੀਰਤਨ ਹੁੰਦਿਆਂ, ਗੁਰਬਾਣੀ ਦਾ ਪਾਠ ਹੁੰਦਿਆਂ, ਕਥਾ ਹੁੰਦਿਆਂ ਗੱਲਾਂ ਬਾਤਾਂ ਕਰੇ। ਪਰ ਆਪਣਾ ਇੱਕ ਸੁਭਾਅ ਜਿਹਾ ਬਣ ਜਾਂਦਾ ਵੀ ਆਪਾਂ ਘਰੋਂ ਆ ਗਏ, ਆਪਾਂ ਆਖਿਆ ਵੀ ਇੱਥੇ ਸਾਰਾ ਕੁਝ ਨਿਬੇੜ ਕੇ ਜਾਣਾ, ਆਪਾਂ ਬਾਣੀ ਨਹੀਂ ਸੁਣਨੀ, ਬਾਣੀ ਨਹੀਂ ਪੜ੍ਹਨੀ, ਬਾਣੀ ਮਨ ਵਿੱਚ ਨਹੀਂ ਵਸਾਣੀ, ਵੀ ਜਿੰਨੇ ਵੀ ਦੁੱਖ ਸੁੱਖ ਨੇ ਇੱਥੇ ਗੁਰਦੁਆਰੇ ਕਰਕੇ ਜਾਣੇ ਨੇ। ਇੱਥੇ ਕਈ ਵਾਰੀ ਥੱਲੇ ਸੰਗਤ ਵਹਿੰਦੀ ਰਹਿੰਦੀ ਵੀ ਰਸਤਾ ਨਹੀਂ ਹੁੰਦਾ, ਉਹ ਬੀਬੀਆਂ ਉਹਨੂੰ ਹੱਥ ਪਾ ਕੇ ਗੱਲਾਂ ਕਰੀ ਜਾਣਗੀਆਂ, ਉੱਥੇ ਉੱਥੇ ਜੰਮ ਜਾਂਦਾ ਸਰੀਰ ਵੀ ਆਪਾਂ ਤਾਂ ਸਾਰੀ ਗੱਲਬਾਤ ਕਰ ਲਈ, ਫਿਰ ਥੱਲੇ ਜਾਣਾ, ਵੀ ਕਿਤੇ ਬਾਅਦ 'ਚ ਘਰ ਚਲੇ ਗਏ ਤੇ ਗੱਲਬਾਤ ਤਾਂ ਹੋਣੀ ਨਹੀਂ। ਕਹਿਣ ਲੱਗੇ ਹੱਥ ਜੋੜ ਕੇ ਮਨਾਇਆ, ਫਿਰ ਅਸਾਂ ਕਥਾ ਸ਼ੁਰੂ ਕੀਤੀ। ਇੱਥੋਂ ਤੁਸੀਂ ਗੁਰੂ ਨੂੰ ਮੰਗਣ ਆਏ ਹੋ, ਧਨ ਮੰਗਣ ਵੀ ਨਹੀਂ ਆਏ, ਸੁੱਖ ਮੰਗਣ ਨਹੀਂ ਆਏ। ਸੁੱਖ ਤੇ ਆਪੇ ਮਿਲ ਜਾਣਗੇ ਜੀ, ਇਹ ਦਾਤਾ ਸੁੱਖਾਂ ਦਾ, ਸੁੱਖਾਂ ਦੇ ਦਾਤੇ ਕੋਲ ਆਓਗੇ, ਸੁੱਖਾਂ ਨੇ ਆਪੇ ਤੁਹਾਡੇ ਘਰਾਂ ਵਿੱਚ ਆ ਜਾਣਾ ਹੈ। ਮੰਗਿਆ ਕਰੋ ਵੀ ਦਾਤਾ ਤੂੰ ਮੇਰੇ ਘਰ ਵਿੱਚ ਆ ਜਾ, ਮੇਰੇ ਘਰ ਵਿੱਚ, ਮੇਰੇ ਪਰਿਵਾਰ ਵਿੱਚ ਨਾਮ ਦਾ ਪ੍ਰਵਾਹ ਚੱਲ ਜਾਏ। ਸਤਿਗੁਰਾਂ ਆਖਿਆ ਜਿਤ ਸੇਵਿਆ ਸੁਖ ਪਾਏ, ਜਿਸ ਦੀ ਸੇਵਾ ਕੀਤਿਆਂ ਸੁੱਖ ਮਿਲਦਾ ਹੈ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਹੇ ਨਾਨਕ, ਗੁਰਮੁਖ ਜਨ ਅਹੰਕਾਰ ਨੂੰ ਸਤਿਗੁਰੂ ਦੇ ਸ਼ਬਦ ਦੀ ਰਾਹੀਂ ਸਾੜ ਕੇ ਹਰੀ ਵਿੱਚ ਮਿਲੇ ਰਹਿੰਦੇ ਨੇ, ਗੁਰੂ ਦੀ ਰਾਹੀਂ।
ਤੇ ਆਪਾਂ ਆਖਿਆ ਵੀ ਸਾਡੇ ਤੋਂ ਸੇਵਾ ਹੁੰਦੀ ਨਹੀਂ। ਤੀਜੇ ਪਾਤਸ਼ਾਹ ਕਹਿਣ ਲੱਗੇ ਸੇਵਾ ਆਪ ਦਿੰਦਾ ਉਹ, ਕਿਉਂਕਿ ਉਹਨਾਂ ਨੂੰ ਪਤਾ ਸੀ। ਕਹਿਣ ਲੱਗੇ ਸਾਨੂੰ ਮਿਲੀ ਬਾਹਠ ਸਾਲਾਂ ਦੀ ਉਮਰ ਵਿੱਚ, ਪਰ ਮੈਂ ਤੁਹਾਡੇ ਵਾਂਗੂ ਨਹੀਂ ਕੀਤੀ ਸੇਵਾ। ਇੱਕ ਦਿਨ ਚੁੱਕ ਲਈ ਗਾਗਰ, ਦੂਜੇ ਦਿਨ ਛੱਡ ਦਿੱਤੀ। ਚੌ ਬਾਰਾਂ ਸਾਲ ਢੋਈ ਮੈਂ ਗਾਗਰ, ਬਾਹਠ ਤੋਂ ਲੈ ਕੇ ਸੰਨ ਚੁਹੱਤਰ ਤੱਕ ਪੁੱਠੇ ਪੈਰੀਂ ਜਾਣਾ, ਪਿੱਛਾ ਨਹੀਂ ਕਰਦੇ। ਆਪਾਂ ਤਾਂ ਇੱਥੇ ਬੈਠੇ ਹਾਂ, ਇੰਨੇ ਗੱਲਾਂ ਬਾਤਾਂ ਵਿੱਚ ਰੁੱਝ ਜਾਂਦੇ ਹਾਂ ਵੀ ਮਹਾਰਾਜ ਦਾ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਪ੍ਰਕਾਸ਼ ਵੀ ਹੈਗਾ। ਕਿਸੇ ਦਾ ਭੋਗ ਹੋਵੇ ਨਾ, ਫਿਰ ਆਲੇ ਦੁਆਲੇ ਘੇਰਾ ਕੱਤਿਆ ਹੁੰਦਾ ਉਸ ਬੀਬੀ ਨੇ। ਭੁੱਲ ਗਿਆ ਸੀ ਗੁਰੂ ਨੂੰ, ਗੁਰੂ ਦਾ ਅਦਬ ਵੀ ਨਹੀਂ ਕੀਤਾ। ਫਿਰ ਆਪਾਂ ਆਖਿਆ ਬੜੇ ਦੁੱਖ ਮਿਲਦੇ ਨੇ, ਸਾਡੇ ਘਰ ਦਾ ਬੜਾ ਨੁਕਸਾਨ ਹੁੰਦਾ। ਵੀ ਨੁਕਸਾਨ ਹੀ ਹੋਣਾ ਜਦੋਂ ਗੁਰੂ ਨੂੰ ਹੀ ਭੁਲਾ ਦਿੱਤਾ ਤੁਸੀਂ। ਸਾਹਿਬਾਂ ਆਖਿਆ ਸੇਵਾ ਤੇ ਰੱਬ ਦਿੰਦਾ, ਆਪੇ ਸੇਵਾ ਲਾਏ ਉਹਨੇ ਆਪੇ ਬਖਸ਼ ਕਰੇ। ਹਰੀ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਇਆ ਤੇ ਆਪ ਹੀ ਬਖਸ਼ਿਸ਼ ਕਰਦਾ। ਕਿਉਂ? ਤੁਸੀਂ ਮੰਨੀ ਬੈਠੇ ਹੋ ਮੇਰੇ ਮਾਪੇ, ਮੇਰੇ ਚਾਚੇ ਤਾਏ। ਬਾਪੂ ਕਹਿੰਦਾ ਨਹੀਂ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਆਪ ਹੀ ਸਾਰਿਆਂ ਦਾ ਉਹ ਮਾਂ ਪਿਓ ਹੈ, ਸਾਰਿਆਂ ਦੀ ਸੰਭਾਲ ਵੀ ਆਪ ਕਰਦਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਤਿਗੁਰਾਂ ਆਖਿਆ ਸਾਰੇ ਰਿਸ਼ਤਿਆਂ ਵਿੱਚ ਗੁਰੂ ਵਰਤ ਜਾਂਦਾ ਹੈ। ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਨਾਨਕ ਨਾਨਕ ਨਾਮ ਦੀ ਮੋਹਰ ਲਾ ਕੇ ਸ਼ਹਿਨਸ਼ਾਹ ਕਹਿਣ ਲੱਗੇ, ਨਾਮ ਧਿਆਨ ਤੇ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਹੇ ਨਾਨਕ, ਜੋ ਮਨੁੱਖ ਨਾਮ ਜਪਦੇ ਹਨ ਉਹ ਆਪਣੇ ਟਿਕਾਣੇ ਤੇ ਟਿਕੇ ਹੁੰਦੇ ਹਨ। ਹਰੇਕ ਯੁੱਗ ਵਿੱਚ ਉਹਨਾਂ ਦੀ ਸੋਭਾ ਗੁਰੂ ਆਪ ਕਰਵਾਉਂਦਾ ਹੁੰਦੀ ਰਹਿੰਦੀ ਹੈ। ਤੂੰ ਕਰਨ ਕਾਰਨ ਸਮਰਾਥਾ ਹੈ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਭਾਵਨਾ ਇਹੋ ਜਿਹੀ ਹੋਵੇ ਗੁਰੂ ਕੋਲ ਆ ਕੇ ਸਿੱਖ ਆ ਕੇ ਵੀ ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਸਾਥੀ। ਹੇ ਕਰਤਾਰ, ਤੂੰ ਸਾਰੀ ਕੁਦਰਤ ਨੂੰ ਰਚਣ ਜੋਗਾ ਹੈ, ਤੇਰੇ ਬਿਨਾਂ ਤੇਰੇ ਜਿੱਡਾ ਹੋਰ ਕੋਈ ਮੈਨੂੰ ਦਿਸਦਾ ਹੀ ਨਹੀਂ, ਮੈਂ ਤੇ ਤੈਨੂੰ ਹੀ ਆਸਰਾ ਬਣਾ ਲਿਆ। ਕਿਉਂ? ਕਿਉਂਕਿ ਤੇਰੇ ਕੋਲ ਤਾਕਤਾਂ ਨੇ। ਤੂੰ ਤੇ ਆਪੇ ਸ੍ਰਿਸ਼ਟ ਸਿਰਜੀਆ ਆਪੇ ਫੁਨ ਗੋਈ। ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਫਿਰ ਨਾਸ਼ ਕਰਦਾ ਹੈ। ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਸਭ ਥਾਈਂ ਹਰੀ ਦਾ ਹੁਕਮ ਵਰਤ ਰਿਹਾ ਹੈ, ਜੋ ਉਹ ਜੋ ਕੁਝ ਕਰਦਾ ਹੈ ਇਸ ਸੰਸਾਰ ਤੇ ਹੁੰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋ। ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ ਉਸ ਨੂੰ ਪ੍ਰਭੂ ਵਡਿਆਈ ਬਖਸ਼ਦਾ ਹੈ, ਉਹ ਹਰੀ ਨੂੰ ਮਿਲ ਪੈਂਦਾ ਹੈ। ਗੁਰਮੁਖ ਨਾਨਕ ਆਰਾਧਿਆ ਸਭ ਆਖੋ। ਸਾਰੇ ਇਹ ਬੋਲ ਉੱਚੀ ਬੋਲ ਕੇ ਆਪਣੀ ਰਸਨਾ ਨੂੰ ਕਰੋ ਪਵਿੱਤਰ। ਸਤਿਗੁਰੂ ਕਹਿ ਰਹੇ ਨੇ ਗੁਰਮੁਖ ਨਾਨਕ ਆਰਾਧਿਆ, ਗੁਰੂ ਦੇ ਸਨਮੁਖ ਮਨੁੱਖ ਹਰੀ ਨੂੰ ਸਿਮਰਦੇ ਨੇ। ਤੇ ਸਤਿਗੁਰੂ ਕਹਿਣ ਲੱਗੇ ਭਲਿਓ ਤੁਸੀਂ ਵੀ ਆਖੋ, ਸਭ ਆਖੋ, ਸਾਰੀ ਸੰਗਤ ਬੋਲੋ ਜੀ, ਧੰਨ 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 ਗੁਰੂ ਸੋਈ, ਧੰਨ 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 ਗੁਰ ਸੋਈ ਸੁਧ। ਸਤਿਗੁਰ ਆਖਿਆ ਤੁਸੀਂ ਵੀ ਗੁਰੂ ਨੂੰ ਧੰਨ ਧੰਨ ਆਖਿਆ ਕਰੋ, ਤੁਹਾਡੀ ਵੀ ਜ਼ੁਬਾਨ ਪਵਿੱਤਰ ਹੋ ਜਾਏਗੀ, ਇਹ ਰਸਨਾ ਪਵਿੱਤਰ ਹੋ ਜਾਂਦੀ ਨਾਮ ਜਪ ਜਪ ਕੇ। ਅੰਦਰਲਾ ਜਿਹੜਾ ਪਾਪਾਂ ਦੀ ਮੈਲ ਨਾ ਮਲੀਨਤਾ ਨਾਲ ਭਰਿਆ ਹਿਰਦਾ ਉਹ ਸਵੱਛ ਹੋ ਜਾਂਦਾ। ਗੁਰੂ ਰਹਿਮ ਕਰੇ, ਸਾਨੂੰ ਉਸ ਮਾਲਕ ਦਾ ਚਿੰਤਨ ਕਰਨ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਮਨ ਵਜੀਆਂ ਬਾਜਾਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਕਵਣ ਅਗਲਾ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਤੇਰੇ ਸਭ ਕੁਝ ਹੈ ਜਿਸ ਸੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਤੇ ਮਨ ਵਸਿਆ ਬਾਜੇ ਸ਼ਬਦ।
ਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ।
ਹਰ ਸ਼ਾਂ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਹੈ ਨਾਨਕ ਸੁਣੋ ਸੰਤੋ ਸ਼ਬਦ ਧੁਰ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਚੇ। ਪੰਜ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਹੈ ਨਾਨਕ ਤਾਂ ਸੁਖ ਹੋਆ ਤਿਤ ਕਰਨ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ। ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਿਸ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਗੁਣਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਕਰਮੀ ਆਪੋ ਆਪਣੀ। ਕੇ ਨਿਰਣੈ ਕੇ ਜਿਨੀ ਨਾਮ ਧਿਆਇਆ। ਗਏ ਮਸ਼ਕਤ ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਜਿਨੀ ਨਾਮ ਧਿਆਇਆ।
ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੇ ਛਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ।